ਇਹ ਇਹੋ ਜਿਹੇ ਪ੍ਰੋਗਰਾਮਾਂ ਦਾ ਬਹੁਤ ਅਸਰ ਪੈਂਦਾ ਬੱਚਿਆਂ ਤੇ ਔਰ ਮੇਰੇ ਖਿਆਲ 'ਚ ਸਭ ਤੋਂ ਨਾਜ਼ੁਕ ਉਮਰ ਹੀ ਸਕੂਲ ਵਾਲੀ ਏਜ ਹੈ ਜਦੋਂ ਬੰਦਾ ਗਲਤ ਰਸਤੇ ਤੁਰਦਾ। ਸੋ ਜੇ ਅਸੀਂ ਆਪਣੇ ਬੱਚੇ ਸੰਭਾਲ ਲਏ, ਆਪਣਾ ਯੂਥ ਸੰਭਾਲ ਲਿਆ, ਤਾਂ ਮੈਨੂੰ ਲੱਗਦਾ ਕਿ 70% ਕੰਮ ਤਾਂ ਅਸੀਂ ਉੱਥੇ ਠੀਕ ਕਰ ਲਿਆ। ਤੇ ਬਾਕੀ ਅਵੇਅਰਨੈਸ ਨਾਲ ਸਾਰਿਆਂ ਨੂੰ ਪਤਾ ਲੱਗਦਾ, ਬੱਚਿਆਂ ਨੂੰ ਪਤਾ ਲੱਗਦਾ ਹੈ, ਜਦੋਂ ਸਾਰੇ ਮੋਟੀਵੇਸ਼ਨਲ ਸਪੀਕਰਸ ਆਉਂਦੇ ਆ, ਸੈਲੀਬ੍ਰਿਟੀਜ਼ ਆਉਂਦੇ ਆ, ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਨਸ਼ਾ ਕਿਉਂ ਨਹੀਂ ਕਰਨਾ ਔਰ ਉਹਦੇ ਤੋਂ ਬਚਣਾ ਕਿਵੇਂ ਹੈ। ਇਹ ਸਾਰੀਆਂ ਚੀਜ਼ਾਂ ਦੇ ਨਾਲ ਅਵੇਅਰਨੈਸ ਬਹੁਤ ਆਉਂਦੀ। ਹਾਂਜੀ, ਹਰ ਬੰਦਾ ਆਪਣੀ ਆਪਣੀ ਡਿਊਟੀ ਪੇ ਕਰ ਰਿਹਾ ਜੀ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਔਰ ਮੇਰੇ ਖਿਆਲ ਸੈਲੀਬ੍ਰਿਟੀਜ਼ ਵੀ, ਜਿਨ੍ਹਾਂ ਨੂੰ ਲੋਕ ਜ਼ਿਆਦਾ ਦੇਖਦੇ ਨੇ ਜਾਂ ਉਹਨਾਂ ਦੀ ਗੱਲ ਜ਼ਿਆਦਾ ਸੁਣਦੇ ਨੇ, ਸੋ ਸੈਲੀਬ੍ਰਿਟੀਜ਼ ਨੂੰ ਵੀ ਇਹਦੇ 'ਚ ਪਾਰਟੀਸਪੇਟ ਕਰ ਰਹੇ ਨੇ, ਸਾਰੇ ਹੀ ਕਰ ਰਹੇ ਨੇ। ਤੇ ਸਾਰੇ ਅਸੀਂ ਤਕਰੀਬਨ ਸਾਰੇ ਜ਼ਿਲ੍ਹਿਆਂ ਨੂੰ ਆਪਣੀਆਂ ਆਪਣੀਆਂ ਬਾਈਟਸ ਬਣਾ ਕੇ ਭੇਜੀਆਂ ਨੇ। ਬਹੁਤ ਸਾਰੀਆਂ ਥਾਵਾਂ ਤੇ ਅਸੀਂ ਆਪ ਪਹੁੰਚ ਰਹੇ ਹਾਂ ਤਾਂ ਕਿ ਸਾਡਾ ਪੰਜਾਬ ਹੈ, ਸਾਡੇ ਪੰਜਾਬ ਦੇ ਬੱਚੇ ਨੇ, ਨਸ਼ਿਆਂ ਤੋਂ ਬਚ ਸਕਣ।
ਪਤਾ ਹੈ ਬੱਚਿਆਂ ਨੂੰ,
ਦੇਖੋ ਜੀ, ਸਭ ਤੋਂ ਵੱਡਾ ਸਹਿਯੋਗ ਅਸੀਂ ਆਪਦੇ ਲਈ ਆਪ ਕਰ ਸਕਦੇ ਹਾਂ। ਅਸੀਂ ਪੇਰੈਂਟਸ ਨੂੰ ਚਾਹੀਦਾ ਉਹ ਆਪਣੇ ਬੱਚਿਆਂ ਨੂੰ ਸਮਝਾਉਣ, ਦੋਸਤਾਂ ਮਿੱਤਰਾਂ ਨੂੰ, ਹਮ ਉਮਰਾਂ ਨੂੰ, ਤੁਸੀਂ ਇੱਕ ਦੂਜੇ ਨੂੰ ਸੰਭਾਲੋ, ਆਪਣਾ ਆਪ ਸੰਭਾਲੋ, ਫਿਰ ਆਪਣੇ ਆਪ ਸਭ ਠੀਕ ਹੋ ਜਾਏਗਾ। ਅਸੀਂ ਬਲੇਮ ਗੇਮ ਨਾ ਖੇਡੀਏ ਵੀ ਆਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ। ਹਰ ਇੱਕ ਨੂੰ ਪਤਾ ਵੀ ਨਸ਼ਾ ਮਾੜੀ ਚੀਜ਼ ਹੈ, ਹਰ ਇੱਕ ਨੂੰ ਪਤਾ ਕਿ ਇਹ ਵਿਕਣਾ ਨਹੀਂ ਚਾਹੀਦਾ, ਹਰ ਇੱਕ ਨੂੰ ਪਤਾ ਵੀ ਕੌਣ ਵਿਕਾ ਰਿਹਾ ਜਾਂ ਕੌਣ, ਜਿੱਥੋਂ ਜਿੱਥੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਉਹਨਾਂ ਚੀਜ਼ਾਂ ਨੂੰ ਪੁਆਇੰਟ ਆਊਟ ਕਰੋ। ਪੁਲਿਸ ਨੇ ਆਨਲਾਈਨ ਨੰਬਰ ਜਾਰੀ ਕੀਤੇ ਆ, ਤੁਸੀਂ ਫੋਨ ਤੇ, ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ। ਤੁਹਾਨੂੰ ਕਿਸੇ ਤੇ ਸ਼ੱਕ ਹੈ ਤੁਸੀਂ ਵੀ ਆਹ ਬੰਦਾ ਨਸ਼ਾ ਕਰਦਾ, ਉਹ ਨਸ਼ਾ ਛਡਾਊ ਕੇਂਦਰ ਨੇ। ਸੋ ਬਹੁਤ ਸਾਰੇ ਰਸਤੇ ਨੇ ਜਿਨ੍ਹਾਂ ਤੋਂ ਨਸ਼ੇ ਤੋਂ ਬਚਿਆ ਜਾ ਸਕਦਾ ਹੈ।
ਅੱਛਾ, ਚਲੋ ਖੜੇ ਹੋ ਜਾਓ।
ਸਾਰੇ ਦੇ ਰਹੇ ਨੇ, ਸਾਰੇ ਦੇ ਰਹੇ ਨੇ। ਅਸੀਂ ਹਰ ਰੋਜ਼, ਮਤਲਬ ਮੈਨੂੰ ਲੱਗਦਾ ਮੈਂ ਇਕੱਲੀ ਮੇਰੀ ਗੱਲ ਨਹੀਂ ਕਰਦਾ, ਇੰਡਸਟਰੀ ਦੇ ਸਾਰੇ ਸਿੰਗਰਸ, ਆਲਮੋਸਟ ਸਾਰੇ ਸੈਲੀਬ੍ਰਿਟੀਜ਼ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ
ਸੋ ਅੱਜ ਜਿਹੜੀ ਆਪਾਂ
ਜੀ ਸਰ, ਅੱਜ ਕਿਸ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ ਹੈ?
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਬੜੇ ਕਲੀਅਰ ਆਰਡਰ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਸੇ ਸਿਲਸਿਲੇ 'ਚ ਅਸੀਂ ਅੱਜ ਡਰੱਗ ਅਵੇਅਰਨੈਸ ਕੈਂਪੇਨ ਦਾ ਪ੍ਰੋਗਰਾਮ ਕਰ ਰਹੇ ਹਾਂ। ਕੀਤਾ ਵੀ ਵਾਰ ਮੈਮੋਰੀਅਲ ਜਾ ਰਿਹਾ, ਸੋ that ਬੱਚਿਆਂ ਨੂੰ ਇੱਕ ਪੈਟਰੀਓਟਿਕ, ਆਪਣੇ ਦੇਸ਼ ਭਗਤੀ ਦਾ ਜਜ਼ਬਾ ਆਵੇ। ਔਰ ਇਹ ਆਮ ਪ੍ਰੋਗਰਾਮ ਕੀ ਹੁੰਦੇ ਵੀ ਜਿੱਥੇ ਅਵੇਅਰਨੈਸ ਦਾ ਪ੍ਰੋਗਰਾਮ ਹੋਇਆ, ਬਾਹਰ ਨਿਕਲੇ, ਭੁੱਲ ਜਾਂਦੇ ਆ। ਤਾਂ ਉਹਦੇ 'ਚ ਹੁਣ ਇਹ ਸਪੈਸ਼ਲ ਜਿਹੜੀ ਅਸੀਂ ਇਹਦੇ 'ਚ ਚੀਜ਼ ਐਡ ਕੀਤੀ ਹੈ, 'ਚ ਫਲੈਗ ਅੱਜ ਰਿਲੀਜ਼ ਹੋਏਗਾ ਔਰ ਉਹ ਫਲੈਗ ਜਾ ਕੇ ਬੱਚੇ ਆਪਣੇ ਘਰਾਂ 'ਤੇ ਲਵਾਉਣਗੇ ਜਾਂ ਜਿਹੜੇ ਪਾਰਟੀਸਪੈਂਟਸ ਨੇ। ਇਸ ਤੋਂ ਇਲਾਵਾ ਸਟਿੱਕਰ ਹੈ ਜਿਹੜੇ ਆਪਣੇ ਆਪਣੇ ਵਹੀਕਲ 'ਤੇ ਲਾਉਣਗੇ। ਉਹਦੇ ਨਾਲ ਕੀ ਹੈ ਕਿ ਇਹਦੀ ਸਸਟੇਨੇਬਿਲਟੀ ਲਗਾਤਾਰ ਤਾਂ ਬਣੀ ਰਹੇਗੀ, ਤੁਹਾਨੂੰ ਇੱਕ ਮੁਹਿੰਮ ਦਿਖੇਗੀ। ਔਰ ਇਹ ਚੀਜ਼ਾਂ ਅਸੀਂ ਆਪਣੇ ਆਫਿਸਿਸ ਦੇ ਵਿੱਚ, ਥਾਣਿਆਂ 'ਚ ਵੀ ਰੱਖਾਂਗੇ। ਜਿਵੇਂ ਜਿਵੇਂ ਪਬਲਿਕ ਆਉਂਦੀ, ਉਹਨਾਂ ਨੂੰ ਮੋਟੀਵੇਟ ਕਰਕੇ ਇਹ ਚੀਜ਼ ਤੁਹਾਨੂੰ ਦਿਖੇਗੀ ਸਾਰੀ ਜਗ੍ਹਾ ਕਿ ਆਹ ਫਲੈਗ ਜੇ ਮੈਂ ਆਪਣੇ ਘਰ ਦੇ ਉੱਤੇ ਲਾ ਲਿਆ, ਐਟਲੀਸਟ ਮੇਰੇ ਮਨ 'ਤੇ ਇੱਕ ਪ੍ਰੈਸ਼ਰ ਹੈ ਕਿ ਮੈਂ ਨੋ ਟੂ ਡਰੱਗਸ। ਸੋ ਉਸ ਚੀਜ਼ ਨੂੰ ਅਸੀਂ ਮੁੱਖ ਉਦੇਸ਼ ਰੱਖਿਆ। ਇਹ 'ਚ ਬੱਚਿਆਂ ਦੇ ਐਂਟਰਟੇਨਮੈਂਟ ਤੇ ਮੋਟੀਵੇਸ਼ਨ ਵਾਸਤੇ ਗੁਰਨਾਮ ਭੁੱਲਰ, ਜਿਹੜੇ ਸਿੰਗਰ ਐਂਡ ਐਕਟਰ, ਉਹਨੂੰ ਵੀ ਬੁਲਾਇਆ। ਬਾਕੀ ਸਾਡੇ ਲੀਗਲ ਕੁਛ ਬੰਦੇ ਨੇ, ਡਾਕਟਰ ਸਾਹਿਬ ਦਾ ਇੰਟਰੈਕਟਿਵ ਸੈਸ਼ਨ ਵੀ ਹੈ ਬੱਚਿਆਂ ਨਾਲ ਕਿ ਜੋ ਬੱਚਿਆਂ ਦੇ ਮਨ 'ਚ ਸਵਾਲ ਹੈ, ਜਿਹੜੇ ਇੱਕ ਦੋ ਬੰਦਿਆਂ ਨੇ ਨਸ਼ਾ ਛੱਡਿਆ, ਉਹਨਾਂ ਦੀ ਮੋਟੀਵੇਸ਼ਨਲ ਸਪੀਚ ਵੀ ਰੱਖੀ ਹੈ, ਸੋ that ਕੋਈ ਕੈਰੀ ਹੋਮ ਕਰੇ ਮੈਸੇਜ ਔਰ ਇਹਦੀ ਜਿਹੜੀ ਮੁਹਿੰਮ ਹੈ ਚੱਲਦੀ ਰਹੇ।
ਸਰ, ਲੱਗਦਾ ਕਿ ਫਰਕ ਪਏਗਾ ਇਹਦੇ ਨਾਲ?
ਬਿਲਕੁਲ ਪਏਗਾ ਜੀ। ਦੇਖੋ, ਮੈਂ ਇੱਕ ਜਿਵੇਂ ਪਹਿਲਾਂ ਦੱਸਿਆ, ਇਨਫੋਰਸਮੈਂਟ ਇੱਕ ਬਹੁਤ ਛੋਟਾ ਜਿਹਾ ਹਿੱਸਾ ਹੈ ਵੀ ਪੁਲਿਸ ਫੜ ਲੈਂਦੀ ਹੈ ਨਸ਼ਾ, ਹੋਰ ਸਪਲਾਈ ਚੇਨ ਤੋੜਦੀ ਹੈ। ਅਸੀਂ ਡਿਮਾਂਡ ਵੀ ਤੋੜਨੀ ਹੈ। ਉਹਦੇ 'ਚ ਡਾਕਟਰਸ ਨੂੰ, ਸਾਰਿਆਂ ਨੂੰ ਅਸੀਂ ਇਸੇ ਕਰਕੇ ਬੁਲਾਇਆ ਕਿਉਂਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਹੈ ਨਾਲ, ਤੋ ਸੁਸਾਇਟੀ ਦੇ ਸਾਰੇ ਪਾਰਟਸ ਹੀ ਇਹਦੇ 'ਚ ਕੰਟਰੀਬਿਊਟ ਕਰਨ ਵਾਸਤੇ ਕਰਨਗੇ, ਫਿਰ ਇਹਨੂੰ ਆਪਾਂ ਹੋਰ ਕਾਮਯਾਬ ਹੋਵਾਂਗੇ।
ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਅਸੀਂ ਅੱਜ ਇੱਥੇ ਵਾਰ ਮੈਮੋਰੀਅਲ ਅੰਮ੍ਰਿਤਸਰ ਦੇ ਵਿੱਚ ਸਮਾਰੋਹ ਰੱਖਿਆ ਹੈ। ਇਹਦੇ ਵਿੱਚ ਸਾਡੇ ਮਾਨਯੋਗ MLA ਸਾਹਿਬ ਡਾਕਟਰ ਇੰਦਰਬੀਰ ਨਿੱਝਰ ਜੀ, ਹੋਰ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਭੁੱਲਰ ਸਾਹਿਬ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇਹ ਡਰਾਈਵ ਜਿਹੜੀ ਆ ਚਲਾਉਣ ਜਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਕਰਨਾ ਹੈ। ਔਰ ਇਹ ਪਿੱਛੇ ਥੋੜ੍ਹੇ ਸਮਾਂ ਪਹਿਲਾਂ ਉਹ ਖੁਦ ਇੱਥੇ ਆਏ ਵੀ ਸੀਗੇ। ਦਰਬਾਰ ਸਾਹਿਬ ਦੇ ਵਿੱਚ 35,000 ਤੋਂ ਵੱਧ ਬੱਚਿਆਂ ਨੂੰ ਸਹੁੰ ਵੀ ਚੁਕਾਈ ਗਈ ਸੀ ਕਿ ਨਸ਼ਿਆਂ ਦੇ ਵਿਰੁੱਧ, ਔਰ ਹੋਪ ਇਨੀਸ਼ੀਏਟਿਵ ਵੀ ਸ਼ੁਰੂ ਕੀਤਾ ਗਿਆ ਸੀਗਾ, ਗੇਮਾਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ। ਅਸੀਂ ਜਿਹੜਾ ਇੱਕ ਲੋਕਾਂ ਦੇ ਨਾਲ ਪ੍ਰੋਮਿਸ ਕੀਤਾ ਹੋਇਆ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਸੋ ਉਹਦੇ ਵਿੱਚ ਹੀ ਅੱਗੇ ਵਧਦੇ ਹੋਏ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਕਰਵਾ ਰਹੇ ਹਾਂ। ਇੱਥੇ ਸਕੂਲਾਂ ਦੇ ਬੱਚੇ, NCC ਦੇ ਕੈਡਟਸ, ਸਾਡੀ ਆਮ ਜਨਤਾ, ਸਾਡੇ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਜਿਹੜੇ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਇੱਕ ਇੱਕ ਫਲੈਗ ਜਿਹੜਾ ਆ ਸੇ ਨੋ ਟੂ ਡਰੱਗਸ ਦਾ ਜਿਹੜਾ ਦੇ ਰਹੇ ਆ। ਉਹਦੇ ਨਾਲ ਇਹ ਆਪਦੇ ਘਰਾਂ ਦੇ ਵਿੱਚ ਜਾ ਕੇ ਛੱਤਾਂ ਦੇ ਉੱਤੇ ਇਹ ਫਲੈਗ ਵੀ ਜਿਹੜਾ ਲਹਿਰਾਉਣਗੇ। ਨਾਲ ਦੇ ਨਾਲ ਕੋਈ ਸਟਿੱਕਰ ਪ੍ਰੋਵਾਈਡ ਕਰਾਂਗੇ ਕਿ ਲੋਕ ਆਪਦੇ ਵਹੀਕਲਸ ਦੇ ਪਿੱਛੇ ਜਿਹੜੇ ਉਹ ਸਟਿੱਕਰ ਵੀ ਲਾਉਣ, ਜਿੱਥੇ ਹਰ ਇੱਕ ਦੀ ਨਿਗਾਹ ਪੰਜਾਬ ਦੇ ਵਿੱਚ ਇਹ ਪਵੇ ਕਿ ਸੇ ਨੋ ਟੂ ਡਰੱਗਸ ਜਿਹੜਾ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਆ। ਔਰ ਅਸੀਂ ਪੂਰੇ ਜਨਤਾ ਤੋਂ ਪੂਰੇ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਦੇਖੋ, ਇਹ ਕਿਸੇ ਡਰੱਗ ਨੂੰ ਖਤਮ ਕਰਨਾ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਆ। ਇਹਦੇ 'ਤੇ ਇਹਨੂੰ ਇਹ ਮਾਸ ਮੂਵਮੈਂਟ ਜਿਹੜਾ ਆ ਉਹ ਬਣਾਉਣਾ ਪਊਗਾ। ਸਾਰੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਫਿਰ ਹੀ ਇਹਦੇ ਵੱਲ ਅਸੀਂ ਸਾਰਥਕ ਕਦਮ ਜਿਹੜੇ ਨੇ ਸਾਡੇ ਅੱਗੇ ਵੱਧ ਸਕਦੇ ਨੇ।
ਸੋ ਉਪਰਾਲਾ ਬਹੁਤ ਚੰਗਾ ਹੈ ਜੀ। ਸਾਡੇ ਨਵੇਂ ਕਮਿਸ਼ਨਰ ਵੀ ਆਏ ਨੇ ਔਰ ਨਵੀਂ ਸੋਚ ਲੈ ਕੇ ਆਏ ਨੇ। ਸੋ ਤੁਹਾਡੀ ਗੱਲਾਂ ਮੈਂ ਸੁਣ ਰਿਹਾ ਸੀਗਾ, ਉਹਦੇ 'ਚ ਅੱਜ ਬੜੀ ਸੋਹਣੀ ਡਿਸਕਸ਼ਨ ਇੱਥੇ ਹੋਣੀ ਹੈ, ਬੱਚਿਆਂ ਨੇ ਸਵਾਲ ਵੀ ਪੁੱਛਣੇ ਹੈ। ਸਾਈਕੈਟਰਿਸਟ ਵੀ ਆਏ ਨੇ, ਸਾਈਕੈਟਰਿਸਟ ਜਿਹੜੇ ਦਿਮਾਗੀ ਦੇ ਡਾਕਟਰ ਹੁੰਦੇ ਨੇ ਦਿਮਾਗ ਦੇ, ਉਹਨਾਂ ਨੇ ਜਵਾਬ ਦੇਣੇ ਉਹਨਾਂ ਦੇ। ਇੱਕ ਸਾਨੂੰ ਕਮਿਸ਼ਨਰ ਸਾਹਿਬ ਹੁਣੀ ਦੱਸ ਰਹੇ ਸੀ ਕਿ ਅਸੀਂ ਹੁਣ ਇੱਕ ਨਵਾਂ ਪ੍ਰਪੋਜ਼ਲ ਲੈ ਕੇ ਆਏ ਕਿ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਹੋਵੇ ਔਰ ਨਸ਼ਾ ਛੱਡਣਾ ਚਾਹਵੇ ਤੇ ਅਸੀਂ ਉਹਨੂੰ ਰੀਹੈਬਿਲਿਟੇਟ ਕਰਾਂਗੇ। ਸੋ ਇਹ ਬੜੇ ਪਲੱਸ ਪੁਆਇੰਟ ਨੇ। ਰੀਹੈਬਿਲਿਟੇਸ਼ਨ ਬਹੁਤ ਇੰਪੋਰਟੈਂਟ ਹੈ। ਜਿਵੇਂ ਮਿਨਿਸਟਰ ਸਾਹਿਬ ਨੇ ਦੱਸਿਆ ਕਿ 40,000 ਨੌਕਰੀਆਂ 20 ਮਹੀਨੇ ਦਿੱਤੀਆਂ ਨੇ ਔਰ ਸਾਰੀਆਂ ਮੈਰਿਟ ਤੇ ਗਈਆਂ ਨੇ, ਕੋਈ ਕੇਸ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਕੋਈ ਕੇਸ ਨਾ ਸਟੇ ਨਾ ਕੋਈ ਲਈ ਹੋਵੇ ਕਿਸੇ ਨੇ। ਸੋ ਇਹੀ ਸਾਡੀ ਉਪਰਾਲਾ ਜੀ ਕਿ ਅਸੀਂ ਬੱਚਿਆਂ ਨੂੰ ਹੋਰ ਵੀ ਕਾਰੋਬਾਰ ਦਈਏ, ਹੋਰ ਰੋਜ਼ਗਾਰ ਦਈਏ, ਬੱਚੇ ਆਪਣੇ ਸੈਲਫ ਸਫੀਸ਼ੀਐਂਟ ਹੋਣ ਤਾਂ ਕਿ ਰੀਹੈਬਿਲਿਟੇਸ਼ਨ ਦੇ ਬਾਅਦ ਉਹ ਦੁਬਾਰਾ ਨਸ਼ੇ ਦੀ ਲਤ ਦੁਬਾਰਾ ਨਾ ਜਾਣ ਉਸ ਬੰਨੇ।